24 ਘੰਟੇ ਨਹੀਂ ਬਿਜਲੀ ਹੋਣੀ ਹੈ।
ਆਹ ਜਿਹੜਾ ਸਿਸਟਮ ਤੁਸੀਂ ਲੱਗਿਆ ਹੋਇਆ ਵੇਖ ਰਹੇ ਹੋ ਨਾ, ਬਹੁਤ ਵਧੀਆ ਕੰਮ ਦੀ ਚੀਜ਼ ਹੈ ਕਿਸਾਨ ਭਰਾਵਾਂ ਵਾਸਤੇ। ਅਤੇ ਇਹ ਆਹ ਤੁਸੀਂ ਵੇਖੋ ਵੀ ਇੱਥੇ ਮੋਟਰ ਲੱਗੀ ਹੋਈ ਹੈਗੀ, ਇਹਦੇ ਅੱਗੇ ਸਾਰਾ ਫੁਹਾਰਾ ਸਿਸਟਮ ਵਾਲੀਆਂ ਪਾਈਪਾਂ ਵਗੈਰਾ ਲੱਗੀਆਂ ਹੋਈਆਂ ਨੇ, ਗੇਟ ਵਾਲ ਲੱਗੇ ਹੋਏ ਨੇਗੇ। ਅਤੇ ਇਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਬਹੁਤ ਵਧੀਆ ਕਾਮਯਾਬ ਚੀਜ਼ ਹੈ। ਜਿਹੜਾ ਆਪਣਾ ਪਾਣੀ ਹੁੰਦਾ ਵਾਧੂ ਸਟੋਰ ਕੀਤਾ ਹੋਇਆ, ਉਹ ਆਪਾਂ ਜਦੋਂ ਮਰਜ਼ੀ ਪਾਣੀ ਚੱਕ ਕੇ ਵਾਹਣ ਵਿੱਚ ਲਾ ਸਕਦੇ ਹਾਂ।
ਸ਼ਕਤੀ ਟੈਂਕ ਜਿਹਾ ਭਰ ਜਾ। ਜਿਵੇਂ ਸਬਮਰਸੀਬਲ ਮੋਟਰ ਲਾਈ ਹੋਈ ਵਿੱਚ, ਉਹ ਵੀ ਕਾਮਯਾਬ ਹੈਗੀ ਵੈਸੇ ਤਾਂ।
ਹਾਂਜੀ,
ਠੀਕ ਹੈ ਜੀ।
ਹੈ ਵੈਸੇ ਆ ਵੀ ਠੀਕ ਰਹਿੰਦੀ ਹੈ। ਇਹ ਹੁਣ ਨਾ ਜਿਹੜਾ ਬਾਲ ਹੁੰਦਾ ਵਿੱਚ ਥੱਲੇ ਲੱਗਿਆ ਹੋਇਆ, ਉਹ ਪਾਣੀ ਦੇ ਪ੍ਰੈਸ਼ਰ ਨਾਲ ਨਾ ਤਾਂ ਚੱਕਿਆ ਜਾਂਦਾ।
ਠੀਕ ਹੈ ਜੀ।
ਫਿਰ ਇਹਨੂੰ ਹਿਲਾ ਕੇ ਜੇ ਕਿਰਾਂ ਰੋਕ ਦਿੰਦੇ ਆ ਤੇ ਉੱਤੋਂ ਦੀ ਪਾਣੀ ਪਾ ਦਿੰਦੇ ਆ, ਚੱਕ
ਅਤੇ ਇਹ ਪਾਣੀ ਸਟੋਰ ਕਰਨ ਵਾਸਤੇ ਲਗਭਗ ਇੱਕ ਕਿੱਲੇ ਵਿੱਚ ਡੱਗ ਪੱਟਿਆ ਹੋਇਆ ਗਾ। ਇੱਕ ਕਿੱਲੇ ਡੱਗ ਪੱਟੇ ਦਾ ਪਾਣੀ ਆਪਾਂ ਨੂੰ ਲਗਭਗ 12-13 ਕਿੱਲੇ, 15 ਕਿੱਲੇ ਤੱਕ ਆਰਾਮਦਾਰੀ ਨਾਲ ਆਪਾਂ ਲਾ ਸਕਦੇ ਹਾਂ। ਜਦੋਂ ਵੀ ਆਪਣੀਆਂ ਵਾਧੂ ਵਾਰੀਆਂ ਹੁੰਦੀਆਂ ਨੇ ਜਾਂ ਜਦੋਂ ਮੀਂਹ ਮੂੰਹ ਪੈਣ ਲੱਗ ਜਾਂਦੇ ਨੇ ਤਾਂ ਪਾਣੀ ਵਾਧੂ ਹੋ ਜਾਂਦਾ, ਅਤੇ ਉਦੋਂ ਆਪਾਂ ਇਹਦੇ ਵਿੱਚ ਪਾਣੀ, ਨਹਿਰੀ ਪਾਣੀ ਸਟੋਰ ਕਰ ਸਕਦੇ ਹਾਂ, ਮੀਂਹਾਂ ਦਾ ਪਾਣੀ ਸਟੋਰ ਕਰ ਸਕਦੇ ਹਾਂ। ਜਾਂ ਜਦੋਂ ਆਪਾਂ ਫਸਲ ਨੂੰ ਨਹੀਂ ਲਾਉਣਾ ਤਾਂ ਉਦੋਂ ਆਪਾਂ ਇਹਦੇ 'ਚ ਸਟੋਰ ਕਰ ਸਕਦੇ ਹਾਂ, ਅਤੇ ਜਦੋਂ ਆਪਾਂ ਨੂੰ ਜ਼ਰੂਰਤ ਹੈ ਬਾਅਦ ਵਿੱਚ, ਅਤੇ ਉਦੋਂ ਆਪਾਂ ਮੋਟਰ ਦੇ ਨਾਲ ਚੱਕ ਕੇ ਪਾਣੀ ਇਹਦੇ ਵਿੱਚੋਂ ਲਾ ਸਕਦੇ ਹਾਂ ਬੜੇ ਆਰਾਮ ਨਾਲ।
ਇਹ ਵੀ ਫਿਰ ਸਿਸਟਮ ਹੈ।
ਅਤੇ ਇਹ ਲਗਭਗ
ਇੰਨਾ ਬੜਾ ਵੀ ਨਹੀਂ ਗਾ, ਇੰਨੀ ਗਾਈ ਮੁਨਾਸਿਬ।
18-19 ਫੁੱਟ ਡੂੰਘਾ ਗਾ ਅਤੇ ਇਹਦੇ 'ਚ ਵਾਧੂ ਪਾਣੀ ਸਟੋਰ ਹੋ ਜਾਂਦਾ ਆਪਣੀ ਫਸਲ ਨੂੰ ਲਾਉਣ ਵਾਸਤੇ। ਅਤੇ ਦੂਜਾ ਆਪਣੀ ਫਸਲ ਨੂੰ ਵੱਡਾ ਫਾਇਦਾ ਇਹ ਹੈ ਕਿ ਇਹਦੇ ਵਿੱਚ ਆਪਾਂ ਵਧੀਆ ਚੰਗਾ ਪਾਣੀ ਸਟੋਰ ਕਰਦੇ ਹਾਂ ਅਤੇ ਫਸਲ ਨੂੰ ਵੀ ਦੁੱਗਣਾ ਫਾਇਦਾ ਹੁੰਦਾ ਗਾ। ਅਤੇ ਇਹਦੇ ਸਾਈਡਾਂ 'ਤੇ ਖੰਭੇ ਲਾ ਕੇ, ਤਾਰ ਵਗੈਰਾ ਲਾ ਕੇ, ਜਾਲ ਵਗੈਰਾ ਲਾ ਕੇ ਇਹ ਸਾਰਾ ਸਿਸਟਮ ਲਾਇਆ ਹੋਇਆ ਗਾ, ਤਾਂ ਕਿ ਜਿਹੜੇ ਜਾਨਵਰ ਹੈ ਅਵਾਰਾ ਆਪਣੇ ਖੇਤਾਂ 'ਚ ਘੁੰਮਦੇ ਰੋਜ਼ ਵਗੈਰਾ, ਉਹ ਇਹਦੇ ਵਿੱਚ ਨਾ ਡਿੱਗ ਪੈਣ, ਇਸ ਕਰਕੇ ਜਾਲ ਲਾਇਆ ਹੋਇਆ ਗਾ।
ਵਧੀਆ ਸਿਸਟਮ ਹੈ, ਪਾਸੇ ਜਾਲ ਜੂਲ।
ਅਤੇ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਧੰਨਵਾਦ।